ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਇਸ ਘਰ ਦੇ ਵਿੱਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ ਆ। ਵੀਰ ਨੇ ਤਿੰਨ ਚਾਰ ਪਸ਼ੂ ਸੇਲ ਕਰਨੇ ਆ, ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲੈ ਲਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਹਾਂ, ਕਿਸੇ ਭੈਣ ਭਰਾ ਨੇ YouTube ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਂਦੇ ਆ ਇਹਨਾਂ ਪਸ਼ੂਆਂ ਟੇਲ ਲੈਂਦੇ ਹਾਂ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਬਹੁਤ ਵਧੀਆ, ਬਾਬੇ ਨਾਨਕ ਦੀ ਮਿਹਰ ਹੈ ਜੀ।
ਠੀਕ ਹੈ ਜੀ, ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਐਡਰੈਸ ਵੀਰ ਜੀ ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ, ਨਾਮ ਮੇਰਾ ਪ੍ਰਭ ਜੇ ਤੇ ਸਤਾਨਵੇਂ ਅੱਠ ਸੌ ਨੌਂ ਗਿਆਰਾਂ ਸੌ ਅਠਾਨਵੇਂ ਨੰਬਰ ਜੀ।
ਠੀਕ ਹੈ ਜੀ।
ਤੇ ਵੀਰ ਜੀ ਬਾਬਾ ਨੋਹ ਸੇ ਸਮਾਧ ਤੋਂ ਚਾਰ ਕਿਲੋਮੀਟਰ ਬੈਕ ਸਾਈਡ ਤੇ ਪਿੰਡ ਵਰਪਾਲ ਜੀ। ਪੱਤੀ ਬਾਲੇ ਜੀ।
ਫੋਨ ਨੰਬਰ ਦੱਸ ਦਿਓ ਜੀ।
ਸਤਾਨਵੇਂ ਅੱਠ ਸੌ ਨੌਂ ਗਿਆਰਾਂ ਸੌ ਸਤਾਨਵੇਂ ਵੀਰ ਜੀ।
ਤੇ ਕਿੰਨੇ ਪਸ਼ੂ ਅੱਜ?
ਅੱਜ ਆਪਣੇ ਕੋਲ ਵੀਰ ਜੀ ਇੱਕ ਔਂਸਰ ਝੋਟੀ ਹੈ ਪਹਿਲਣ, ਤੇ ਇੱਕ ਪਹਿਲਣ ਝੋਟੀ ਉੱਚਾ ਬੱਚਾ, ਇੱਕ ਤੋਕੜ ਕੱਪੜਾ ਗਾਂ ਜੇ, ਮੱਝ ਜੇ ਤੇ ਗਾਂ ਜੇ ਇੱਕ ਤੋਕੜ।
ਹਾਂਜੀ, ਠੀਕ ਆ। ਤੇ ਸ਼ੁਰੂਆਤ ਝੋਟੀ ਤੋਂ ਕਰੀਏ।
ਹਾਂਜੀ, ਤੋਂ ਕਰ ਲਓ ਵੀਰ ਜੀ, ਤੋਂ ਕਰ ਲਓ।
ਇਹ ਕਿੱਦਾਂ ਵਾ, ਦੰਦਾਂ ਜਿਹਾ?
ਦੰਦ ਵੀਰ ਜੀ ਖੀਰੀ ਕੱਟੀ ਹੈ ਜੀ।
ਖੀਰੀ ਦੁੱਧ ਵਾਲੇ ਦੰਦ ਹੀ ਆ ਜੀ।
ਹਾਂ, ਦੁੱਧ ਵਾਲੇ ਦੰਦ ਜੀ ਵੀਰ ਜੀ।
ਠੀਕ ਆ।
ਰੱਬ ਉੱਤੇ
ਸੋਹਣੀ ਸ਼ਕੀਨ, ਨਿੱਕਾ ਸਿੰਗ ਹੈ, ਕੁਆਲਿਟੀ ਵੇਖੋ ਕਿੱਡੀ ਸੋਹਣੀ ਹੈ, ਠੰਡੀ ਧੀਰੀ।
ਰਿੰਗ ਸਿੰਗ ਵੀਰ ਜੀ, ਬਿਲਕੁਲ ਜੀ ਰਿੰਗ ਸਿੰਗ ਬਿਲਕੁਲ ਹੀ ਨਹੀਂ ਹੈਗਾ।
ਤੇ ਚਾਰ ਹੀ ਥਣ ਆ ਕਿ ਹੈਗਾ ਵੱਧ ਕੋਈ?
ਇਹ ਵੀਰ ਜੀ ਨਹੀਂ ਵੀਰ ਜੀ, ਥਣ ਚੰਗੀ ਵਿਖਾ ਨੇ। ਅਲਬਖਸ਼ ਦੀ ਕੱਟੀ ਹੈ ਵੀਰ ਜੀ, ਘਰ ਵਾਲੇ ਦੱਸਣ, ਮਾਲਕ ਦੇ ਦੱਸਣ ਦੇ ਮੁਤਾਬਿਕ ਇਹ ਅਲਬਖਸ਼ ਦੀ ਕੱਟੀ ਹੈ।
ਅੱਛਾ, ਠੀਕ ਆ, ਚੰਗੇ ਮਾਲੀ ਦੀ ਆ।
ਹਾਂਜੀ ਹਾਂਜੀ। ਬਾਕੀ ਵੀਰ ਜੀ ਵੇਖੋ ਨਿੱਘਾ ਨਿੱਘਾ ਮੇਰਾ ਭਰਾ ਰਿੰਗੀ ਸਿੰਗ ਹੈ, ਬਿਲਕੁਲ ਨਿੱਘਾ ਨਿੱਘਾ ਵੈਲ ਨਿੱਕੋ, ਬਿਲਕੁਲ ਨਿੱਘਾ ਨਿੱਘਾ ਸਿੰਗ ਆ।
ਜੀ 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 ਜੀ, ਠੀਕ ਆ।
ਇੱਥੇ ਬੰਨ ਕੇ ਮਾੜੀ ਬਾਹਰ ਕਰ ਲਿਆ।
ਆ ਵੇਖੋ, ਕਰੋ ਚੈੱਕ ਜੀ, ਕੱਟੀ ਬਹੁਤ ਸੋਹਣੀ ਆ, ਸ਼ਕੀਨ ਕੱਟੀ ਆ। ਅਜੇ ਛੇਆਂ ਮਹੀਨਿਆਂ ਤੱਕ ਬਣ ਜੂ, ਟੀਕਾ ਲੱਗ ਜੂ ਇਹਨੂੰ।
ਨਹੀਂ ਵੀਰ ਜੀ, ਟੀਕਾ ਹੀਟ ਚ ਆਈ ਹੈ ਪਰਸੋਂ ਚੌਥ, ਪਰ ਆਪਣੀ ਨਹੀਂ ਕਰਾਈ। ਉਹ ਆਪਣੇ ਨਹੀਂ ਬੱਚੀ ਬਿਲਕੁਲ ਅਜੇ ਵੀਰ ਜੀ ਖੀਰੀ ਕੱਟੀ, ਜਦੋਂ ਮੂੰਹ ਨਹੀਂ ਹੋਣਾ ਨੇ ਇਹਨੇ ਕੱਟੀ ਖੀਰੀ ਜੇ ਕੋਈ ਆਪਣੇ ਦੰਦ ਪੁੱਟ ਕੇ ਵੇਰਾਣ ਕੇ।
ਨਹੀਂ ਨਹੀਂ, ਅਜੇ ਬੱਚੀ ਆ ਤੇ। ਠੀਕ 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 ਆ। ਚਲ ਕੋਈ ਨਹੀਂ, ਰਹਿਣ ਦੇ ਵੀਰ, ਆਪੇ ਆਣ ਕੇ ਚੈੱਕ ਕਰ ਲੈਣਗੇ।
ਕੋਈ ਗੱਲ ਨਹੀਂ ਵੀਰ ਜੀ, ਖੀਰੀ ਕੱਟੀ ਵੀਰ ਜੀ ਸਾਰੇ, ਜਿਹੜਾ ਮਰਜ਼ੀ ਆਣ ਕੇ ਭੈਣ ਭਰਾ ਆਪਣਾ ਭੈਣ ਭਰਾ ਚੈੱਕ ਕਰ ਖੜੀ ਥੋਂ ਵੀਰ ਜੀ।
ਆ ਵੇਖੋ, ਇੱਕ ਵੀ ਦੰਦ ਨਹੀਂ ਤੋੜਿਆ ਅਜੇ। ਠੀਕ ਆ। ਤੇ ਇਹਦੀ ਮਾਂ ਮੂੰਹ ਦਾ ਰਿਕਾਰਡ ਕੁਝ ਪਤਾ ਵੀਰ ਜੀ?
ਇਹਦੀ ਮਾਂ ਥੱਲੇ ਵੀਰ ਜੀ ਇਸ ਵੇਲੇ ਸਤਾਰਾਂ ਅਠਾਰਾਂ ਕਿਲੋ ਦੁੱਧ ਚੱਲਣਾ, ਇਹ ਮਹੀਨਾ ਹੈ ਮਾਂ ਸੂਈ ਨੂੰ।
ਠੀਕ ਆ।
ਇਹ ਸਤਾਰਾਂ ਅਠਾਰਾਂ ਕਿਲੋ ਆਂਦੇ ਵੀ ਵੀਰ ਵੀਹ ਕਿਲੋ ਤੋਂ ਬਾਹਰ ਜਾਂਦੀ ਤਾਂ ਜੀ।
ਸੰਭਾਲ ਚੰਗੀ ਕੀਤੀ ਕੱਟੀ ਦੀ ਹੈ, ਕੱਦ ਕਾਠ ਵੀ ਚੰਗਾ, ਥਣ ਲੇਵਾ ਥਣ ਥੁਣ ਚੰਗਾ ਸੋਹਣਾ, ਚਾਰੇ ਹੀ ਥਣ ਆ, ਫੋੜ ਛਾਂਗ ਨਹੀਂ ਹੈ ਕੋਈ ਵੀ।
ਸੰਭਾਲ ਵੀ ਚੰਗੀ ਕੀਤੀ, ਸਾਫ਼ ਹੈ ਕੱਟੀ ਬਾਕੀ। ਚਲੋ ਪੁੱਤ ਓਏ ਆ ਮੇਰਾ ਭਰਾ ਐ ਰੀ ਨਾ ਵਿਖਾ ਲਾਗੋ। ਵੇਖ ਉਹਨੇ ਪੋਟਾ ਪੋਟਾ ਕੱਢ ਦੇਣਾ, ਉਹਨੇ ਪੋਟਾ ਪੋਟਾ ਥਣ ਕੱਢੀ ਹੋਈ।
ਆਹ ਵੇਖੋ। ਹਾਂਜੀ ਹਾਂਜੀ ਜੀ। ਤੇ ਇਹਦਾ ਮੁੱਲ ਵੀਰ ਜੀ ਕਿੰਨਾ ਕਰਨਾ ਜੀ?
ਮੁੱਲ ਵੀ ਜੀ ਚਲੋ ਜਿਹੜੇ ਕਿ ਸਾਂਭੀ ਉਹਨਾਂ ਸਾਂਭ ਦਾ ਮੁੱਲ ਨਹੀਂ ਮੁੜਨਾ ਇਹਦਾ।
ਹਾਂਜੀ।
ਚਲੋ ਆਪਾਂ ਵੀ ਦੇ ਜਿਹਨਾਂ ਦੇ ਤੇ ਆਪਾਂ ਵੀਰ ਕੋਈ ਜਾਰੀ ਖਿੱਚ ਨਹੀਂ ਕੀਤੀ, ਆਪਾਂ ਵੀ ਭੈਣ ਭਰਾ ਨੇ ਵੀਰ ਵੀਡੀਓ ਦਾ ਆਪਣਾ ਡੰਗਰ ਦਿੱਤਾ ਵਾ।
ਹਾਂ
ਆਪਾਂ ਵੀ ਕਦੀ ਇਹ ਨਹੀਂ ਆਖਿਆ ਵੀ ਸਾਨੂੰ ਵੀਡੀਓ ਉੱਤੇ ਅਸੀਂ ਧੁ ਤੁੰਨ ਕੇ ਲਈਏ, ਤੇ ਆਪਾਂ ਵੀਰ ਜੀ ਪੂਰਾ ਮੁੱਲ ਪਾ ਕੇ ਲੈ ਕੱਟੀ ਦਾ, ਤੇ ਮੁੱਲ ਪਾ ਕੇ ਜਿਹਨੇ ਖੜਨੀ ਮੁੱਲ ਪਾ ਕੇ ਖੜਨੀ ਵੀਰ ਜੀ।
ਜੀ ਜੀ ਜੀ, ਠੀਕ ਠੀਕ ਆ,
ਇਹ ਵਾਲੇ ਵੀਰ ਜੀ ਪੈਂਤੀ ਕਰ ਲਈਏ ਮੁੱਲ ਦਾ, ਚਾਲੀ ਕਰ ਲਈਏ, ਹਾਂ ਨਾ ਵੀਰ ਜੀ ਬੱਤੀ ਹਜ਼ਾਰ ਕੱਟੀ ਦੇਵਾਂਗੇ।
ਠੀਕ ਆ।
ਹਾਂਜੀ, ਉਹ ਨਹੀਂ ਕਰਦਾ ਵੀਰ ਜੀ, ਭੈਣ ਭਰਾ ਫੋਨ ਕਰੇ ਮੌਕੇ ਤੇ ਕੋਈ ਨਹੀਂ।
ਛੋੜ ਕਰ ਦੋਗੇ ਥੋੜੀ ਬਹੁਤੀ?
ਬਾਕੀ ਨਿੱਕਾ ਨਿੱਕਾ ਸਿੰਗ ਵੀਰ ਜੀ, ਬਿਲਕੁਲ ਰਿੰਗ ਸਿੰਗ ਆ।
ਬਾਕੀ ਜਿੰਨਾ ਕੁ ਤੁਸੀਂ ਮੁੱਲ ਕੀਤਾ ਪਹਿਲੇ ਫੋਨ ਤੇ ਚੱਲ ਜਾਣੀ ਹੈ।
ਮੈਂ ਨਾ ਵੀਰ ਜੀ ਬਿਲਕੁਲ ਰਿੰਗ ਸਿੰਗ ਆ ਪੁੱਤ ਕੱਟੀ ਦਾ, ਨਿੱਕਾ ਨਿੱਕਾ ਸਿੰਗ ਆ ਬਿਲਕੁਲ। ਬਾਕੀ ਹੈ ਸਾਰੀ ਸਾਫ ਹੈ ਕੱਟੀ ਵੀਰ ਜੀ।
ਜੀ ਜੀ ਜੀ, ਹਾਂਜੀ ਹਾਂਜੀ ਹਾਂਜੀ,
ਉਹ ਪਾਲੂ ਕਰਮ ਵਾਲਾ। ਬਾਕੀ ਪਰਸੋਂ ਹੀਟ ਚਾਹੀ ਕੱਟੀ ਮੈਂ ਕਰਾਈ ਨਹੀਂ, ਤਿੰਨ ਚਾਰ ਦਿਨ ਹੋ ਗਏ ਮੈਂ ਕੱਟੀ ਨੂੰ ਆਈ ਨੂੰ।
ਠੀਕ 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 ਹੈ।
ਹਾਂਜੀ,
ਬਾਕੀ ਸੋਹਣੀ ਸ਼ੌਕੀਨ ਆ, ਕਿਸੇ ਬੰਨਿਓ ਵੀ ਲਿੱਸੀ ਨਹੀਂ ਗੀ, ਕੁਆਲਿਟੀ ਵਾਲੀ ਆ ਚੰਗੀ, ਕੋਲ ਆਊਗਾ ਕੋਈ ਪਸੰਦ ਜ਼ਰੂਰ ਆਊਗਾ ਜੀ।
ਐ ਬਿਲਕੁਲ ਸਕੀਨ ਵੀਰ ਜੀ ਕੱਟੀ। ਕੋਲ ਆਊਗਾ ਵੀਰ ਜੀ, ਕੋਈ ਪਸੰਦ ਆਊਗੀ, ਕਿਸੇ ਨੂੰ ਸੋਹਣੀ ਲੱਗੂਗੀ ਕੋਲ ਆਇਆ ਹੋਰ ਨਹੀਂ ਜੀ।
ਹਾਂਜੀ, ਹੁਣ ਦੂਜੇ ਨੰਬਰ ਤੇ ਤੋਕੜ ਗੱਬਣ ਦਿਖਾਉਣੀ, ਕਿਹੜੀ ਦਿਖਾਉਣੀ?
ਨਹੀਂ ਵੀਰ ਜੀ, ਆਹ ਕੱਚੇ ਬੱਚੇ ਵਾਲੀ ਮੱਝ।
ਆਹ ਝੋਟੀ ਆ ਇੱਕ ਹੋਰ, ਆਹ ਕੱਟਾ ਉਹਦਾ।
ਹਾਂਜੀ, ਆਹ ਹੁੰਦੀ ਝੋਟੀ। ਹਾਂਜੀ, ਆਹ ਕੱਟਾ ਇਹਦਾ।
ਠੀਕ ਆ। ਕਿੰਨਵਾਂ ਸੂਆ ਜੀ ਇਹਦਾ?
ਇਹ ਸੂਆ ਵੀਰ ਜੀ ਪਹਿਲਾਂ ਜੇ ਗੱਡੀ ਥੱਲੇ ਤੋਰ ਦੇ ਘੁਮਾ ਲੈਂਦਾ ਸਾਰਾ ਲੰਮਾ ਕਰਤਾ ਮਾਰ
ਅੱਛਾ, ਜਾਣ ਤੋਂ ਬਾਕੀ ਸਿੰਗ ਬੜਾ ਸੋਹਣਾ ਲੱਗਾ ਜੀ ਇਹਨੂੰ। ਆਹ ਵੇਖੋ ਕੁਆਲਿਟੀ ਵੇਖੋ, ਚੈੱਕ ਕਰੋ, ਝੋਟੀ ਪਹਿਲਾ ਹੀ ਸੂਆ ਸੂਈ ਆ।
ਲੰਮਾ ਕਰਕੇ
ਹੈਂ, ਕਿੰਨੇ ਕੁ ਦਿਨਾਂ ਦਾ ਸੂਆ ਹੋਊਗਾ ਵੀਰ ਜੀ?
ਸੂਆ ਵੀਰ ਜੀ ਆਹ ਵਾਲੇ ਕੋ ਦੋਵਾਂ ਵਾਲੇ ਕੋ ਢਾਈਆਂ ਵਾਲੇ ਆਪਾਂ ਨੂੰ ਸਮਝ ਆਪਣੀ ਸਮਝ ਕਰਕੇ ਲਾਵੇ।
ਠੀਕ ਆ, ਭਾਵੇਂ ਢਾਈਆਂ ਦਾ ਮੰਨ ਲਏ ਕੋਈ ਤਿੰਨਾਂ ਦਾ ਮੰਨ ਲਏ, ਹਨਾ।
ਤੇ ਨਾ ਦਾ ਮੰਨ ਲੈ ਵੀਰ ਜੀ ਅਗਲੀ ਜੇਰ ਸੁੱਟਣ ਦੀ ਹੈ,
ਆਹ ਵੇਖੋ ਜੀ, ਸੋਹਣੀ ਆ ਜੀ।
ਤੋਰ ਦੇ ਮੇਰਾ ਭਰਾ।
ਬਾਕੀ ਥਣ ਦੀ ਕੁਆਲਿਟੀ ਬੜੀ ਚੰਗੀ ਆ, ਫੇਸ ਕੁਆਲਿਟੀ ਬਹੁਤ ਸੋਹਣੀ ਆ। ਆਹ ਵੇਖੋ ਜੀ, ਥਣ ਦਾ ਗੈਪ ਚੰਗਾ, ਥਣ ਚਾਰੇ ਗੈਪ ਤੇ ਲੱਗੇ, ਸੋਹਣੇ ਥਣ ਲੱਗੇ ਆ ਜੀ।
ਸਾਰੇ ਬੰਨੇ ਵੀਰ ਝੋਟੀ ਸਾਫ ਆ, ਕੋਈ ਮਾਲਕ ਦੀ ਕਿਰਪਾ, ਗੁਰੂ ਰਾਮਦਾਸ ਕਿਰਪਾ ਕਰੇ, ਝੋਟੀ ਜਿੰਨੀ ਵੀ ਸਾਰੀ ਸੋਹਣੀ ਆ। ਤੇ ਬਾਕੀ ਵੀਰ ਜੀ ਬਣੀ ਵੀ ਕੋਈ ਇਹ ਪੌਣੇ ਦੋ ਮਹੀਨੇ ਦੀ ਹੈਗੀ ਏ।
ਠੀਕ ਆ। ਅੱਛਾ ਜੀ,
ਤੇ ਡਾਕਟਰਾਂ ਦਾ ਵੀ ਯਾਰ ਕੋਈ ਗਰਮੀ ਆ ਤੇ ਚੈੱਕ ਨਾ ਕਰੀਏ ਜੀ, ਨਹੀਂ ਚੈੱਕ ਕਰਾ ਦੇਣੀ ਆਪਾਂ ਵੀਰ ਜੀ।
ਠੀਕ ਆ, ਠੀਕ ਆ,
ਕਹਿੰਦਾ ਵੀ ਜੇ ਮੰਨ ਲਾ ਗੱਭਣ ਨਿਕਲ ਆਈ, ਹੋਰ ਮਹੀਨੇ ਚੈੱਕ ਹੋਈ ਤਾਂ ਵੀ ਸ਼ੂਗਰ ਨਹੀਂ। ਇਹ ਮੰਨ ਲਾ ਹੁਣ ਆਪਾਂ ਕਰਾਉਣੇ ਆ ਸੋਹਣੀ ਵੀਰ ਜੀ, ਔਖਾ ਹੋਣਾ ਕੰਮ ਦਾ।
ਠੀਕ ਹੈ ਜੀ। ਹਾਂਜੀ ਜੀ।
ਤੇ
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵੀਰ ਜੀ ਕੋਲ ਸਾਢੇ ਕੁ ਸੱਤ, ਸੱਤ, ਸਾਢੇ ਸੱਤ ਹੈਗਾ ਜੀ, ਸੱਤਾਂ ਕਿਲੋ ਤੋਂ ਬਾਹਰ ਹੋਊਗਾ ਵੀਰ ਜੀ।
ਠੀਕ ਆ।
ਦੋ ਟਾਈਮ ਮਿਲਦੀ ਕੱਟੇ ਦੇ ਵੀ, ਕੱਟੇ ਤੋਂ ਬਿਨਾਂ ਨਹੀਂ ਮਿਲਦੀ, ਮਿਲਦੀ ਕੱਟੇ ਦੇ ਕੱਟੇ ਮੂੰਹ ਲਾਉਣਾ ਪੈਂਦਾ ਮਾੜਾ ਜਿਹਾ।
ਤੇ ਕੱਟੇ ਤੇ ਮਿਲਦੀ ਆ। ਠੀਕ ਆ, ਠੀਕ ਹੈ ਜੀ।
ਬਾਕੀ ਚਵਾਪ ਸਮਾ ਇੱਕ ਬੰਨੇ ਇੱਕ ਇਹ ਬੰਨੇ।
ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ ਵੀ ਜੀ ਸੱਠ ਕਰ ਲਈਏ, ਪਚਵੰਜਾ ਕਰ ਲਈਏ, ਬਵੰਜਾ ਹਜ਼ਾਰ ਝੋਟੀ ਹਾਂ ਨਾ ਦੇਣੀ ਆਪਾਂ, ਉਹ ਚੋਂ ਸੌ ਰੁਪਏ ਛੋੜੀ ਨਹੀਂ ਵੀਰ ਜੀ।
ਛੋੜ ਹੋ ਜੂ ਥੋੜੀ ਬਹੁਤੀ। ਠੀਕ, ਫੋਨ ਲਾਵੇ ਕੋਈ।
ਮੁੱਲ ਵੀ ਜੀ ਆਪਾਂ ਉਹ ਕਰਨ ਵੇਲਾ ਜੇ ਬਸ ਛੋੜ ਹੀ ਹੋਵੇ, ਮੁੱਲ ਆਪਾਂ ਫਿਕਸ ਮੁੱਲ ਕਰਾਂਗੇ ਜੀ।
ਠੀਕ ਆ, ਫਿਕਸ ਮੁੱਲ ਆ ਨਾ। ਬਾਕੀ ਆਹ ਮੁੱਲ ਇਦਾਂ ਦੀ ਝੋਟੀ ਨਹੀਂ ਲੱਭਣੀ।
ਵੀਰ ਝੋਟੀ ਵੀ ਵੇਖੋ ਨਾ, ਸੋਨਾ ਝੋਟੀ ਸਾਰਾ ਸੋਨਾ ਵਾ, ਜਿੱਦਣ ਮਰਜ਼ੀ ਝੋਟੀ ਤੁਰ ਪਵੇ ਵੇਖ ਲਓ।
ਹਾਂਜੀ, ਕੁਆਲਿਟੀ ਚੰਗੀ ਆ।
ਚਲੋ ਮਾਲਕ ਦੀ ਕਿਰਪਾ ਕਰੇ ਗਾੜੀ ਵੀ ਝੋਟੀ ਬਣ ਜੂ ਨਾ, ਅਜੇ ਮੂੰਹ ਦੰਦਾ ਝੋਟੀ ਵੀਰ ਜੀ।
ਠੀਕ ਆ, ਸੋਹਣੀ ਸੋਹਣੀ ਸੋਹਣੀ। ਠੀਕ ਹੈ ਜੀ।
ਮੰਨ ਲੈ ਲੈ ਵੀਰ, ਲੈ ਇੱਥੇ ਲੈ ਮਾੜਾ।
ਆ ਜਾ। ਅਗਲੀ ਕਿਹੜੀ ਦਿਖਾਈਏ ਜੀ?
ਅਗਲੀ ਤੋਕੜ ਬਣਾਉ ਹਾਰ ਨੇ ਜੀ।
ਤੋਕੜ ਗੱਬਣ ਅੱਗੇ ਆ ਗਈ। ਵੇਖੋ ਜੀ, ਸੋਹਣੀ ਸੁਨੱਖੀ ਇਹ ਵੀ ਪੂਰੀ ਆ।
ਸਰੋਂ ਲੈ ਅੰਦਰ ਤਾਂ ਨਹੀਂ ਮੇਰੇ ਬੰਦਾ।
ਤੋਕੜ ਗੱਬਣ ਜਿਹੜੀ, ਕਿੰਨੇ ਚਿਰ ਦੀ ਗੱਬਣ ਆ ਜੀ ਇਹ?
ਇਹ ਵੀਰ ਚੌਂ ਮਹੀਨੇ ਦੀ ਗੱਭਣ ਜੀ।
ਚੌਹਾਂ ਮਹੀਨਿਆਂ ਦੀ ਗੱਬਣ। ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਵੀਰ ਜੀ ਛੇ ਸਾਢੇ ਛੇ ਕਿਲੋ ਇਹਦੇ।
ਠੀਕ ਆ।
ਉਹ ਦੋ ਟਾਈਮ ਆਪਣਾ ਭੈਣ ਭਰਾ ਚੁਵੇ ਕੋਈ, ਆਪਣੇ ਘਰੋਂ ਚੈੱਕ ਕਰਾ ਲੇ।
ਹਾਂਜੀ,
ਆਪਣੀ ਵੀਰ ਜੀ ਦੋ ਦਿਨ ਤੋਂ ਬਾਅਦ ਤੀਜੇ ਦਿਨ ਦੀ ਆਪਣੀ ਗਰੰਟੀ ਕੋਈ ਨਹੀਂ, ਆਪਾਂ ਵਾਲੀ ਨਹੀਂ ਹੈਗੀ।
ਤੋਰ ਲਓ ਵੀਰ ਜੀ ਇਹਨੂੰ ਵੀ, ਕਰੋ ਚੈੱਕ। ਫੇਸ ਕੁਆਲਿਟੀ ਬੜੀ ਸੋਹਣੀ ਆ। ਦੁੱਧ ਛੇ ਕਿਲੋ। ਬਾਕੀ ਸੋਹਣੀ ਆ, ਬੇਲ ਬਾਲ ਕਾਫੀ ਲੰਮੀ, ਥਣ ਬੜੇ ਸੋਹਣੇ ਲੱਗੇ ਆ, ਚਾਰੇ ਥਣ ਇੱਕੋ ਜਿਹੇ, ਕੁਆਲਿਟੀ ਚੰਗੀ ਆ। ਆ ਜਾ ਵੀਰ ਜੀ, ਲੈ ਆਓ। ਆਹ ਵੇਖੋ ਜੀ, ਜਾਣ ਦੋ ਜਾਣ ਦੋ। ਛੇ ਕਿਲੋ ਦੁੱਧ ਹੋਣਾ।
ਦੁੱਧ ਵੀਰ ਜੀ ਛੇ ਕਿਲੋ ਤੋਂ ਬਾਹਰ ਹੀ ਹੋਊਗਾ।
ਤੁਹਾਡੀ ਚੈੱਕ ਪਾਸ ਆ ਨਾ?
ਚੈੱਕ ਪਾ ਵੀਰ ਜੀ ਆਪਣੀ ਚੈੱਕ ਆਪਾਂ ਆਪਣਾ ਡਾਕਟਰ ਲਿਆ ਕੇ ਮੇਰਾ ਵੀਰ, ਆਪਣੀ ਦੋ ਦਿਨ ਦੀ ਗਰੰਟੀ, ਤੀਜੇ ਦਿਨ ਦੀ ਆਪਣੀ ਗਰੰਟੀ ਕੋਈ ਨਹੀਂ ਹੈਗੀ।
ਠੀਕ ਆ।
ਅਸੀਂ ਤੇਈ ਤਰੀਕ ਜਾਂ ਪੰਜੀ ਤਰੀਕ ਤੱਕ ਆਪਣੀ ਗਰੰਟੀ ਜੀ ਵੀਰ ਜੀ।
ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਮੁੱਲ ਇਹਦਾ ਵੀਰ ਜੀ ਸੱਠ ਕਰੀਏ, ਪਚਵੰਜਾ ਕਰੀਏ, ਇਹ ਵੀ ਤਰਵੰਜਾ ਹਜ਼ਾਰ ਦੀ ਹਾਂ ਨਾ ਦੇਣੀ ਹੈ ਵੀਰ ਜੀ।
ਹਾਂਜੀ, ਛੋੜ ਹੋ ਜੂ ਥੋੜੀ ਬਹੁਤੀ।
ਕੋਈ ਨਹੀਂ ਕਰਦਾ ਵੀਰ ਜੀ ਮੌਕੇ ਤੇ ਕੋਈ ਇਹਨੇ ਜੋ ਕਸਾਈਆਂ ਨਹੀਂ ਕਰਨੀਆਂ ਨਾ ਆਪਾਂ ਵੀਰ ਜੀ ਕੋਈ ਪੰਜਾਹ ਭੈਣ ਪੰਜਾਹ ਵਾਲਾ ਭੈਣ ਬਣਾਉਣਾ ਉਹਦਾ ਲਾਵੇ ਉਹਨੂੰ ਨਾ ਇਹਦਾ ਲਾਵੇ ਕੋਈ।
ਠੀਕ ਹੈ ਜੀ। ਤੇ ਉਹ ਜਿਹੜੀ ਅਗਲੀ ਵਹਿੜ
ਉਹ ਜੀ ਤੋਕੜ ਜੇ ਵੈੜ ਸੋਹਣਾ ਵੀ ਖੋਲੀ ਬਹੂ।
ਤੋਕੜ, ਦੁੱਧ ਕਿੰਨਾ ਉਹਦੇ ਕੋਲ?
ਦੁੱਧ ਵੀ ਸੱਤ ਕਿਲੋ ਹੈਗਾ ਉਹਦੇ ਲਈ।
ਸੱਤ ਕਿਲੋ ਦੁੱਧ।
ਠੀਕ ਹੈ, ਆ ਜਾ।
ਕੋਈ ਛੇ ਮੰਨ ਕੇ ਲਵੇ ਵੀਰ।
ਸੱਤ ਕਿਲੋ ਦੁੱਧ। ਟੀਕਾ ਟੂਕਾ ਲੱਗਾ ਵੀਰ ਗਾਂ ਇਹਨੂੰ ਕਿ ਨਹੀਂ?
ਇਹਨੂੰ ਵੀ ਟੀਕਾ ਲੱਗੇ ਨੂੰ ਇਹਨੂੰ ਹੋ ਗਏ ਕੋਈ ਬਾਈ ਤੀਹ ਦਿਨ ਹੋ ਗਏ ਆ।
ਆ ਜਾ ਵੀਰ, ਮੋੜ ਲਿਆ। ਬਾਕੀ ਸੋਹਣੀ ਸੁਨੱਖੀ ਪੂਰੀ ਹੈ ਜੀ।
ਆਪਣੀ ਟੀਕੇ ਦੀ ਗਾਰੰਟੀ
ਆਹ ਵੇਖੋ, ਇੱਥੇ ਡੱਕ ਕੇ ਦਿਖਾ ਦੇ ਇੱਕ ਇਹਨੂੰ, ਫੇਸ ਘੁਮਾ ਦੇ।
ਲੱਗ ਦੇ ਸੋਨਾ ਮਤ
ਚੰਗਾ ਫੇਸ ਫੂਸ ਸੋਹਣਾ ਵਾ, ਬਾਕੀ ਕੁਆਲਿਟੀ ਵਾਲੀ ਆ ਵੈੜ, ਸੋਹਣੀ ਆ,
ਚੰਗੀ ਵੈੜ ਵੀਰ ਜੀ। ਬਾਕੀ ਇਹ ਕੋਈ ਆਖੇ ਸਰੀਰ ਤੋਂ ਨਾ ਵੇਖ ਕੇ ਜੱਜ ਜਾਣੇ ਓਏ, ਇਹ ਨਾ ਵੀ ਕੋਈ ਆਖੇ ਵੀ ਦੰਦਾਂ 'ਚ ਕਿੱਦਾਂ ਖੀ ਦੋਂਦੀ, ਕੋਈ ਨਹੀਂ ਨਾ ਦੰਦ ਡਿੱਗਾ ਜੇ ਕੋਈ ਹੈਗਾ, ਠੀਕ ਹੈ ਦਾ ਕਾਇਮ ਹੈ, ਬਿਲਕੁਲ ਕਾਇਮ ਵੀਰ, ਹਰੀ ਕਾਇਮ ਹੈ।
ਕਾਇਮ ਆ ਦੰਦ ਦਾ। ਥਣਾ ਥੁਣਾ ਦੀ ਬਾਤ ਘੱਟ ਨਹੀਂ ਹੈਗੀ।
ਕੋਈ ਰੁਪਈਏ ਦੀ ਬਾਤ ਕਰਨੀ ਵੀਰ ਜੀ, ਤੂੰ ਆਪਣੀ ਦੋ ਟਾਈਮ ਚਵਾਈ ਕਰੇ ਕੋਈ ਹੋਣਗੇ
ਠੀਕ ਆ।
ਆਪਣੀ ਇੱਥੇ ਦੋ ਟਾਈਮ ਆਣ ਕੇ ਚਵਾਈ ਕਰ ਲੇ ਕੋਈ, ਆਪਣੀ ਤਸੱਲੀ ਕਰੇ ਵੀਰ ਜੀ।
ਤੇ ਇਹਦਾ ਮੁੱਲ ਕਿੰਨਾ ਕਰਨਾ?
ਮੁੱਲ ਇਹਦਾ ਵੀਰ ਜੀ ਕਰੀਏ ਵੀਹ ਕਰੀਏ ਬਾਈ ਕਰੀਏ, ਇਹ ਸਤਾਰਾਂ ਹਜ਼ਾਰ ਦੇ ਦਾਂਗੇ
ਠੀਕ ਆ, ਬਹੁਤ ਹੋਰ ਹੋ ਜੂ ਮਾਨਦਾਨ ਕਿ ਨਹੀਂ?
ਵੀਰ ਜੀ, ਸੋਲਾਂ ਹਜ਼ਾਰ ਦੀ ਹਾਂ ਨਾ ਕਰ ਦਾਂਗੇ। ਕੋਈ ਨਹੀਂ ਕਰ ਦਾਂਗੇ, ਭੈਣ ਭਰਾ ਫੋਨ ਲਾਵੇ ਕੋਈ ਨਾ ਕੋਈ ਦੇ ਦਾਂਗੇ ਵੀਰ ਜੀ।
ਠੀਕ ਆ।
ਘੋੜੀ ਲੈ ਸਰਣਾ ਫੜ ਕੇ ਇਦਾਂ ਹੀ ਆਇਆ ਘੋੜੀ, ਘੋੜੀ ਪਾ ਦੀ ਵੀਰ ਜੀ ਯਾਰ
ਘੋੜੀ ਪਾ ਦੇਣੀ ਅੱਜ? ਲਿਆ ਵੀਰ, ਘੋੜੀ ਵੀ ਕੱਢ ਲਾ ਬਾਹਰ।
ਬਹੂ ਥੱਲੇ ਬੰਨ ਸੋਹਣਿਆ।
ਰੇੜਾ ਵੀ ਦੇਣਾ ਨਾਲ ਘੋੜੀ ਦੇ?
ਇਹ ਰੇੜਾ ਵੀ ਟੁੱਟਾ ਵਾ, ਰੇੜਾ ਟੁੱਟ ਗਿਆ ਵਾ, ਦੇ ਦੇਵਾਂਗੇ ਭੈਣ ਭਰਾ ਆਪਣਾ ਕੋਈ ਟਾਈਮ ਪਾਸ ਕਰ ਲੂ ਕਰ ਲੇ,
ਠੀਕ ਆ, ਠੀਕ ਆ, ਰੇੜਾ ਵੀ ਨਾਲੇ ਦੇ ਦੀ।
ਦੇ ਦਾਂਗੇ ਜੀ, ਦੇ ਦਾਂਗੇ। ਸੋਹਣਾ ਇਦਾਂ ਫੜ ਲੈ ਮਾੜੀ ਘੋੜੀ ਫੜ ਲੈ ਪਹਿਲਾਂ।
ਬਹਿਣ ਦੇਣ ਦੀ ਉੱਤੇ ਘੋੜੀ ਕਿ ਨਹੀਂ?
ਬਹਿ ਦਿੰਦੀ ਵੀਰ ਜੀ, ਬਹਿ ਦਿੰਦੀ, ਕੋਈ ਨਹੀਂ ਬਹਾ ਦੇਣੇ ਤੈਨੂੰ ਵੀਰ ਉੱਤੇ, ਕੋਈ ਨੀ ਦਵਾ ਦੇਣੇ ਵੀਰ, ਤੇਰੇ ਭਾਅ ਨਾਲ ਘੋੜੀ ਬਹਿਣੀ ਆ ਤੇ ਮੇਰੇ ਵਰਗਾ ਤੂੰ ਵੀ ਕਿਤੇ ਤੂੰ ਕਿਹੜਾ ਭਾ ਹੋਣਾ ਮੇਰੇ ਨਾਲ।
ਹੂਟਾ ਹਟਾ ਲਿਆ ਕਦੀ ਹੈ? ਬਾਕੀ ਬਰਾਤਾਂ ਬਰੂਤਾਂ ਚੜਾਉਣ ਨੂੰ ਲੈ ਜੇ ਭਾਵੇਂ ਕੋਈ ਕੇ
ਮਾਮਾ ਬਰਾਤਾਂ ਦੇ ਲਾੜੇ ਦੇ ਪੈਰ ਥੱਲੇ ਲੱਗ ਜਾ ਕਰਨੇ ਤੇ ਲਾੜੇ ਦੇ ਪੈਰ ਥੱਲੇ ਲੱਗ ਜਾ ਕਰਨੇ।
ਹੈ। ਨਹੀਂ, ਕਿਹੜੀ ਗੱਲ ਆ, ਕਈ ਮਦਰੇ ਕਾ।
ਨਹੀਂ ਬਾਕੀ ਵੇ ਮੇਰਾ ਭਰਾ ਹਰੀ ਕਹੇ ਮੇਰਾ ਘੋੜੀ ਆਇਆ ਹੈ, ਘੋੜੀ ਵੇਲਾ ਰੱਜੀ ਪੂਰੀ ਐ ਪੂਰੀ ਕਾਇਮ ਹੋ ਗਈ, ਜਾਂਦੀ ਹੈ ਨਾ ਬਾਹਰ ਨੂੰ ਤੁਰਨ ਫਿਰ ਜਾਂਦੀ ਹੈ ਕਰਾਂ।
ਹਾਂ, ਕਾਇਮ ਆ ਕੇ ਲਿੱਸੀ ਥੋੜਾ ਕੇ ਬਣੇ। ਆਹ ਵੇਖੋ, ਪੂਰੀ ਸ਼ਕੀਨ ਆ ਘੋੜੀ ਵੀ, ਸ਼ੌਂਕ ਨਾ ਰੱਖੀ ਵੀਰ।
ਇਹ ਵੀ ਸ਼ੌਂਕ ਨਾਲ ਰੱਖੀ, ਪੱਠੇ ਪੁੱਠੇ ਲਿਆਉਣਗੇ ਹੋਰ ਕਰਨ ਨੂੰ ਇਹਨੇ।
ਠੀਕ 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 ਹੈ।
ਮੈਂ ਨਾਲੇ ਘੋੜੀ ਦਾ ਸ਼ੌਂਕ ਪੂਰਾ ਜੂ, ਨਾਲੇ ਪੱਠੇ ਆਇਆ ਕਰਨਗੇ।
ਇਹ ਇਹਨੇ ਸੂਆ ਸਾਵਾ ਦਿੱਤਾ ਕੋਈ ਕਿ ਨਹੀਂ?
ਨਹੀਂ ਨਹੀਂ ਵੀਰ ਨਾ, ਤਿੰਨ ਸਾਲ ਹੋ ਗਏ ਮੇਰੇ ਕੋਲ ਆਈ ਨੂੰ, ਮੈਂ ਨਹੀਂ ਕੋਈ ਸੂਸਾ ਲਿਆ ਕੋਈ ਕੋ।
ਅੱਛਾ ਅੱਛਾ,
ਹਾਂਜੀ ਹਾਂਜੀ। ਤੇ ਆਹ ਜਿਹੜਾ ਵੀਰ ਜੀ ਹੈਗਾ ਸਾਜ ਬਾਜ ਪੂਰੇ ਆਇਆ ਓਕੇ ਰੁਪਈਆ ਬਾ, ਆਹ ਥੱਲੇ ਲਰਾਂ ਟੁੱਟੀਆਂ ਦੋਵੇਂ ਜਿਹੜੇ ਦੀਆਂ ਮੇਰਾ ਵੀ ਪੌੜੀਆਂ ਦੋਵੇਂ ਟੁੱਟੀਆਂ ਸੀ, ਤੇ ਕੋਈ ਦੇ ਦਾਂਗੇ ਭੈਣ ਭਰਾ ਕੋਈ ਹਿਸਾਬ ਨਾਲ ਦੇ ਦਾਂਗੇ, ਟੁੱਟੀਆਂ ਪੈਸੇ ਕੱਢ ਦਾਂਗੇ ਆਵਾਂਗੇ।
ਠੀਕ ਹੈ ਠੀਕ ਹੈ। ਤੇ ਕਿੰਨੇ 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 ਪੈਸੇ ਲੈਣੇ ਘੋੜੀ ਦੇ?
ਇਹ ਵੀ ਸਾਰਾ ਲੈਣ ਦੇਣ ਕਰਕੇ ਨਾ ਪੰਦਰਾਂ ਹਜ਼ਾਰ ਰੁਪਈਆ ਲੈਣਾ ਆਪਾਂ ਵੀਰ ਜੀ ਦਾ ਘੋੜੀ ਜਿਹੜੇ ਸਾਰਾ ਹੀ।
ਘੋੜੀ ਤੇ ਰੇੜੇ ਦਾ ਨਾਲੇ। ਠੀਕ ਆ।
ਹਾਂਜੀ ਹਾਂਜੀ।
ਤੇ ਜੇ ਇਕੱਲੀ ਘੋੜੀ ਲੈਣੀ ਹੋਈ ਕਿਸੇ ਨੇ?
ਕੁੱਲ ਇਕੱਲੀ ਉਹਦੀ ਘੋੜੀ ਵੀਰ ਜੀ ਦੇ ਦਾਂ ਦਸ ਹਜ਼ਾਰ ਰੁਪਈਆ
ਠੀਕ ਹੈ, ਤਾਂ ਪੰਜ ਹਜ਼ਾਰ ਦਾ ਰੇੜਾ।
ਨਹੀਂ ਉਹ ਕੋਈ ਨਹੀਂ ਵੀਰ ਜੀ, ਕਰ ਦਾਂਗੇ ਪੰਦਰਾਂ ਹਜ਼ਾਰ, ਆਪਾਂ ਕਿਹੜਾ ਮੰਗ ਲਏ ਲੋਕਾਂ ਦੇ ਦਿੱਤੇ ਆ ਵੀਰ ਜੀ।
ਉਹ ਹੋਰ ਮਾਨਤਾਨ ਹੋ ਜੂ, ਕੋਈ ਫੋਨ ਲਾਵੇ ਨਾ।
ਜਿਹਨੇ ਖੜਨਾ ਬਾਰਾਂ ਹਜ਼ਾਰ ਸੈੱਟ ਦੇ ਦਾਂਗੇ, ਦੋ ਹਜ਼ਾਰ ਦਾ ਜਿਹੜਾ ਦਸ ਹਜ਼ਾਰ ਦੀ ਘੋੜੀ ਦਾਂਗੇ ਜਿਹਨੇ ਖੜਨੇ ਬਸ ਲੈ ਲੈ ਬਾ ਭੈਣ ਭਰਾ ਹੁਣ ਸੂਏ ਸਵਾਏ ਡੰਗਰ ਹੈ ਵੀਰ ਜੀ, ਤੋਕੜ ਗੱਬਣਾ ਮੈਂ ਦੋਵਾਂ ਨਾਲ ਗਾਰੰਟੀ, ਪੰਜੀ ਤਰੀਕ ਦਾ ਗਾਰੰਟੀ, ਤੇਈ ਤਰੀਕ ਦੀ ਵੀਡੀਓ ਪੈਣ ਦੀ, ਪੰਜੀ ਤਰੀਕ ਦੀ ਗਾਰੰਟੀ ਜੀ ਮੇਰੀ।
ਬਾਰਾਂ ਹਜ਼ਾਰ ਦਾ। ਠੀਕ ਹੈ ਜੀ। ਕਰਨੀ ਕੋਈ ਗੱਲਬਾਤ ਹੋਰ?
ਉਹ ਤੋਂ ਬਾਅਦ ਹਾਂਜੀ ਚੈੱਕ ਪਾ ਦੀ ਵੀਰ ਜੀ, ਆਪਣੇ ਘਰ ਜਾ ਕੇ ਲਵਾ ਕੇ ਕਰ ਲੈ ਜਾਂ ਮੇਰੇ ਘਰੇ ਕੋਲ ਕਰਾ ਲੇ, ਮੇਰੀ ਦੋਵਾਂ ਨਾਲ ਗਾਰੰਟੀ।
ਚੈੱਕ ਪਾਸ ਕਰ ਲੈ।
ਤੀਜੇ ਦਿਨ ਤੇ ਮੈਂ ਭਾਈ ਵਾਲ ਨਹੀਂ ਹੈਗਾ ਵੀਰ ਜੀ, ਬਾਈ ਨਾ ਵੀਡੀਓ ਨੂੰ ਫੋਨ ਲਾਉਣ ਦਾ ਨਾ ਮੈਨੂੰ ਲਾਉਣ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਤੇ ਬਾਕੀ ਵੀਰ ਦੋਵੇਂ ਡੰਗਰ ਸੂਏ ਸਵਾਏ ਚੋਏ ਚਾ ਚੋ ਕੇ ਖੜੇ, ਦੋ ਟਾਈਮ ਚੋ ਕੇ ਖੜੇ, ਪਾਸ ਆਉਂਦੀ ਕੋਈ ਲੈ ਜੇ, ਨਾ ਆਉਂਦੀ ਪਾਸ ਤੇ ਵੀ ਸਾਡੇ ਘਰੇ ਵੱਜੀ ਹੈ।
ਕੋਈ ਗੱਲ ਨਹੀਂ।
ਜਿੰਨਾ ਵੀ ਸੱਚ ਬੋਲੀ ਜੀ ਨਾ ਨਹੀਂ ਕੋਈ ਮੰਨਦਾ ਭੈਣ ਭਰਾ, ਜ਼ਿਆਦਾ ਸੱਚ ਬੋਲਣ ਵਾਲਾ ਬੰਦਾ ਮਾੜਾ, ਝੂਠ ਬੋਲਣ ਵਾਲਾ ਬੰਦਾ ਤਰ ਜਾਂਦਾ।
ਹਾਂਜੀ ਹਾਂਜੀ,
ਤੇ ਆਪਣਾ ਕੋਈ ਤਸੱਲੀ ਕਰਕੇ ਖੜੇ ਵੀਰ ਜੀ ਆਪਣੀ।
ਚਲੋ ਬਾਕੀ ਆਪੋ ਆਪਣੀ ਸਮਝ ਆ ਸਾਰਿਆਂ ਦੀ, ਹਨਾ।
ਬਿਲਕੁਲ ਬਿਲਕੁਲ ਵੀਰ ਜੀ।
ਸਮਝਦੇ ਗੱਡੀ ਚੱਲਣੀ ਜੇ।
ਜੀ ਜੀ, ਲਾਇਓ ਵੀਰ ਨੂੰ ਫੋਨ, ਕਰ ਦਿਓ ਵੀਡੀਓ ਸ਼ੇਅਰ।
ਕੱਟਾ ਕੱਟਾ ਲਿਆ, ਮੁੱਲ ਦਾ ਕੱਟਾ ਲਿਆ ਮੈਂ।
ਸਾਰੇ ਪਸ਼ੂ ਚੰਗੀ ਕੁਆਲਿਟੀ ਵਾਲੇ ਆ। ਧੰਨਵਾਦ ਜੀ।